ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਤੇ ਮੈਂ ਇਹ ਵੀਡੀਓ ਪੰਜਾਬ ਪੋਜ਼ਿਟਿਵ ਵਾਈਬਸ, ਜਿਹੜਾ ਪੰਜਾਬ ਚੈਨਲ ਜਿੱਤੇ ਪ੍ਰੋਫੈਸਰ ਬਲਜਿੰਦਰ ਸਿੰਘ ਜੀ ਕੰਪਿਊਟਰ ਪੜ੍ਹਾ ਰਹੇ ਆ ਪਿਛਲੇ ਇੱਕ ਸਾਲ ਤੋਂ, ਜਿੰਨੀਆਂ ਵੀ ਸਾਡੀਆਂ ਪ੍ਰੀਖਿਆਵਾਂ ਹੋ ਰਹੀਆਂ ਵਾ, ਉਹਨਾਂ ਦੀ ਉਹ ਬਹੁਤ ਵਧੀਆ ਤਿਆਰੀ ਕਰਵਾ ਰਹੇ ਆ। ਤੇ ਜਿਹਦੇ ਵਿੱਚ ਕਿ ਮੰਨ ਕੇ ਚੱਲੋ ਕਿ ਉਹਨਾਂ ਦੇ ਕਰਾਏ ਹੋਏ ਪੋਰਸ਼ਨ ਦੇ ਵਿੱਚੋਂ ਹੀ ਪੇਪਰ ਆ ਰਿਹਾ। ਇਹ ਗੱਲ ਮੰਨ ਕੇ ਚੱਲੋ ਕਿ ਜੇ ਕਿਸੇ ਪੇਪਰ ਦੇ ਵਿੱਚ ਪੰਦਰਾਂ ਨੰਬਰਾਂ ਦਾ ਕੰਪਿਊਟਰ ਆਉਣਾ ਹੈ ਤੇ ਉਹਦੇ ਵਿੱਚੋਂ ਬਾਰਾਂ ਤੇਰਾਂ ਜਿਹੜੇ ਆ ਉਹਨਾਂ ਦੀ ਥਿਊਰੀ ਪਾਰਟ ਕਹਿ ਲਓ ਜਾਂ ਐਮਸੀਕਿਊ ਕਹਿ ਲਓ, ਉਹਦੇ ਵਿੱਚੋਂ ਆਉਂਦੇ ਨੇ। ਤੇ ਬੜੇ ਅੱਛੇ ਤਰੀਕੇ ਦੇ ਨਾਲ ਜਾਂ ਕਹਿ ਲਓ ਬੜੀ ਘੱਟ ਕੀਮਤ ਤੇ ਸਾਡੇ ਤੱਕ ਜਿਹੜਾ ਉਹ ਜੋ ਵੀ ਸਾਡੀਆਂ ਪ੍ਰੀਖਿਆਵਾਂ ਦੇ ਰਿਲੇਟਡ ਸੀ ਸਾਡਾ ਸਾਨੂੰ ਉਹ ਪਹੁੰਚਾ ਰਹੇ ਆ। ਤੇ ਜਿਹੜੇ ਬੜੀ ਘੱਟ ਕੀਮਤ ਸੀ ਉਹਦੀ, ਬਹੁਤ ਲੋ ਕੋਸਟ ਦੇ ਉੱਤੇ ਹੀ ਉਹਨਾਂ ਨੇ ਜਿਹੜਾ ਸਾਰਾ ਕੁਝ ਕਰਵਾਇਆ ਕਿ ਬੱਚਿਆਂ ਦਾ ਚਲੋ ਫਾਇਦਾ ਹੋ ਜੇ। ਪਰ ਜੇ ਦੂਜੇ ਪਾਸੇ ਸੋਚਿਆ ਜਾਵੇ, ਵੱਡੇ ਵੱਡੇ ਸੈਂਟਰ ਨੇ, ਵੱਡੇ ਵੱਡੇ ਇੰਸਟੀਚਿਊਟ ਨੇ, ਉਹ ਕਦੀ ਵੀ ਤੁਹਾਨੂੰ ਆਪਣੀ ਸੌਫਟ ਕਾਪੀ ਨਹੀਂ ਦਿੰਦੇ। ਤੇ ਪ੍ਰੋਫੈਸਰ ਬਲਜਿੰਦਰ ਸਿੰਘ ਹੁਣਾਂ ਨੇ ਸਾਰੇ ਸਟੂਡੈਂਟਾਂ ਨੂੰ, ਉਹਨਾਂ ਨੇ ਫੀਸ ਬੜੀ ਘੱਟ ਰੱਖੀ। ਜੇ ਕਿਸੇ ਨੇ ਨੋਟਸ ਲੈਣੇ ਸੀ, ਮੈਨੂੰ ਲੱਗਦਾ ਵੀ ਦੋ ਤਿੰਨ ਸੌ ਰੁਪਈਏ ਦੇ ਉਹਨਾਂ ਨੇ ਵੇਚ ਦਿੱਤੇ। ਆਪ ਥਿਊਰੀ ਬਣਾ ਕੇ ਉਹਨਾਂ ਦਾ ਜੋ ਵੀ ਕੰਪਿਊਟਰ ਦੇ ਵਿੱਚ ਉਹਨਾਂ ਨੂੰ ਬਿਲਕੁਲ ਮੈਂ ਕਹਿੰਦਾ ਕਿ ਬੜੇ ਤਰੀਕੇ ਦੇ ਨਾਲ ਉਹਨਾਂ ਨੇ ਸਾਰਾ ਉਹਨਾਂ ਨੂੰ ਪ੍ਰਤੀਬਿੰਬ ਕੀਤਾ। ਤੇ ਪਰ ਉਹਨਾਂ ਨੇ ਕੀਮਤ ਵੀ ਬੜੀ ਘੱਟ ਰੱਖੀ ਕਿ ਚਲੋ ਸਟੂਡੈਂਟਸ ਦਾ ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਆ ਉਹ ਪੜ੍ਹ ਸਕਦੇ ਨੇ। ਤੇ ਮੈਂ ਮੰਨ ਕੇ ਚੱਲਦਾ ਕਿ ਸਾਰਾ ਪੰਜਾਬ ਹੀ ਕੰਪਿਊਟਰ ਜਿਹੜਾ ਉਹ ਪੋਜ਼ਿਟਿਵ ਵਾਈਬਸ ਤੋਂ ਪੜ੍ਹ ਰਿਹਾ। ਤੇ ਪਰ ਮੈਂ ਇਹ ਤਾਂ ਕਰਕੇ ਦੱਸਣਾ ਚਾਹੁੰਦਾ ਹਾਂ ਕਿ ਉਹਨਾਂ ਨੇ ਦੋ ਤਿੰਨ ਸੌ ਰੁਪਈਏ ਜਾਂ ਪੰਜ ਸੌ ਪੰਜ ਸੌ ਰੁਪਈਏ ਦੇ, ਮੈਨੂੰ ਲੱਗਦਾ ਵੀ ਉਹਨਾਂ ਨੇ ਉਹ ਜਿਹੜੇ ਨੋਟ ਸੀ ਉਹ ਪ੍ਰੋਵਾਈਡ ਕੀਤੇ ਸਾਰੇ ਬੱਚਿਆਂ ਲਈ। ਪਰ ਬੇਸ਼ਰਮੀ ਦੀ ਹੱਦ ਹੀ ਇੱਕ ਉਹਨਾਂ ਸਟੂਡੈਂਟ ਲਈ ਜਿਨ੍ਹਾਂ ਨੇ ਲੈ ਕੇ ਅਗਾੜੀ ਪੰਜਾਹ ਪੰਜਾਹ ਰੁਪਈਏ ਦੇ, ਸੌ ਸੌ ਰੁਪਈਏ ਦੇ ਵੇਚੇ। ਯਾਰ, ਇੱਕ ਬੰਦੇ ਨੇ ਤੁਹਾਨੂੰ ਮਿਹਨਤ ਕਰਵਾਈ, ਮੈਂ ਕਹਿੰਦਾ ਤੁਸੀਂ ਦੂਜੇ ਸੈਂਟਰਾਂ ਇੰਸਟੀਚਿਊਟ ਵੱਲ ਵੇਖੋ, ਤੁਹਾਨੂੰ ਕਦੀ ਵੀ ਉਹ ਸੌਫਟ ਕਾਪੀ ਨਹੀਂ ਦੇਣਗੇ, ਹਾਰਡ ਕਾਪੀ ਉਹ ਦਿੰਦੇ ਨੇ। ਤੇ ਬੜੀਆਂ ਫੀਸਾਂ ਨੇ ਉਹਨਾਂ ਦੀਆਂ ਤੇ ਓਨਾ ਮਟੀਰੀਅਲ ਵੀ ਨਹੀਂ। ਪਰ ਮੈਂ ਇਹ ਗੱਲ ਦੱਸਣੀ ਚਾਹੁੰਦਾ ਆ, ਕਈ ਸਟੂਡੈਂਟਾਂ ਨੇ ਉਹਨਾਂ ਕੋਲ ਪੰਜ ਸੌ ਰੁਪਈਏ ਦੇ ਲੈ ਕੇ ਤੇ ਅਗਾੜੀ ਸੌ ਸੌ ਰੁਪਈਏ ਦੇ ਬਾਕੀਆਂ ਨੂੰ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਗਰੁੱਪਾਂ ਦੇ ਵਿੱਚ ਉਹਨਾਂ ਨੇ ਪਾਏ ਕਈ ਮੁੰਡਿਆਂ ਨੇ। ਤੇ ਇੱਥੋਂ ਤੱਕ ਗਿਰ ਚੁੱਕੇ ਲੋਕ ਕਿ ਕਈ ਕੁੜੀਆਂ ਨੇ ਵੀ ਉਹ ਪੰਜਾਹ ਪੰਜਾਹ ਰੁਪਈਏ ਦੇ, ਸੌ ਸੌ ਰੁਪਈਏ ਦੇ ਅੱਗੇ ਵੇਚਤੇ।
ਤੇ ਬੜੀ ਗਲਤ ਗੱਲ ਸੀ। ਉਹਨਾਂ ਨੇ ਬੜੀ ਮਿਹਨਤ ਦੇ ਸਦਕਾ ਸਾਨੂੰ ਇਹ ਕਰਵਾਇਆ, ਰਾਤ ਜਾਗ ਜਾਗ ਕੇ। ਤੁਸੀਂ ਇੱਕ ਸੋ ਗੱਲ ਸੋਚੋ ਕਿ ਉਹਨਾਂ ਨੂੰ ਤੁਹਾਨੂੰ ਇੱਕ ਸਾਲ ਤੋਂ ਪੜ੍ਹਾਉਂਦੇ ਆਉਂਦਾ ਥੋੜ੍ਹੀ ਜਿਹੀ ਸਰਵਾਈਕਲ ਦੀ ਜਿਹੜੀ ਪ੍ਰੋਬਲਮ ਆ ਗਈ। ਤੇ ਪਰ ਹੁਣ ਜੋ ਹੋਇਆ ਉਹੀ ਗੱਲ, ਜਦੋਂ ਉਹਨਾਂ ਨੇ, ਮੈਨੂੰ ਲੱਗਦਾ ਕਿ ਜਦੋਂ ਪਟਵਾਰੀ ਦਾ ਪੇਪਰ ਹੀ ਐਗਰੀਕਲਚਰ ਦਾ, ਤੇ ਜਿਨ੍ਹਾਂ ਨੇ ਐਗਰੀਕਲਚਰ ਦੀ ਉਹਨਾਂ ਦੀ ਮੈਰਾਥਨ ਕਲਾਸ ਪੜ੍ਹੀ ਹੋਊਗੀ, ਪਹਿਲੇ ਪੇਪਰ ਦੇ ਵਿੱਚ ਛੇ ਕੁਐਸਚਨ ਜਿਹੜੇ ਸੀ ਉਹਦੇ ਵਿੱਚੋਂ ਆਏ ਸੀ ਜਿਹੜਾ ਉਹਨਾਂ ਨੇ ਕਰਵਾਇਆ ਸੀ, ਤੇ ਕੰਪਿਊਟਰ ਦਾ ਵੀ ਕਾਫੀ ਸਾਰਾ ਪਾਰਟ ਜਿਹੜਾ ਉਹਨਾਂ ਦੇ ਵਿੱਚੋਂ ਆਇਆ। ਤੇ ਹੁਣ ਜਿਹੜਾ ਵਾ ਦੋ ਪੇਪਰ ਹੋਣੇ ਆ ਪੰਜਾਬ ਪੁਲਿਸ ਦੇ, ਇੱਕ Subinspector ਦਾ ਤੇ ਜਿਹੜੀਆਂ ਦੋ ਸੌ ਸਤਾਹਠ ਪੋਸਟਾਂ ਆ ਤੇ ਤੇਈ ਸੌ ਤੇ ਚਾਲੀ ਪੋਸਟਾਂ ਮੈਨੂੰ ਲੱਗਦਾ ਕਿ ਉਹ ਕਾਂਸਟੇਬਲ ਦੀਆਂ ਵਾ। ਇਹਨਾਂ ਦੇ ਦੋ ਪੇਪਰ ਹੋਣੇ ਆ, ਇੱਕ ਦੇ ਵਿੱਚ ਤੇ ਪੰਜਾਬੀ, ਅੰਗਰੇਜ਼ੀ, ਆਪਣਾ ਮੈਥ ਆ ਜਾਊਗਾ, ਉਹਦੇ ਵਿੱਚ ਰੀਜ਼ਨਿੰਗ ਆ ਜਾਊਗੀ, ਉਹ ਇੱਕ ਪੇਪਰ। ਜਿਹੜਾ ਬੀ ਪੇਪਰ ਹੈ ਨਾ, ਉਹ ਕੇਵਲ ਤੇ ਕੇਵਲ ਕੰਪਿਊਟਰ ਉਹਦੇ ਵਿੱਚ ਸਾਰਾ ਡੋਮੀਨੇਟ ਕਰਦਾ, ਸਾਰਾ ਪੋਰਸ਼ਨ ਜਿਹੜਾ ਉਹ ਕੰਪਿਊਟਰ ਦਾ। ਤੇ ਉਹਨਾਂ ਨੇ ਮਿਹਨਤ ਕਰਾਉਣੀ ਸ਼ੁਰੂ ਕੀਤੀ ਕਿ ਚਲੋ ਬੱਚੇ ਜਿਹੜੇ ਪੜ੍ਹਨਾ ਚਾਹੁੰਦੇ ਆ, ਉਹਨਾਂ ਨੂੰ ਬੜੇ ਮੈਸੇਜਸ ਗਏ ਵੀ ਸਰ ਇਹਦੀ ਤਿਆਰੀ ਕਰਵਾਓ। ਉਹਨਾਂ ਨੇ ਕਰਾਉਣਾ ਸ਼ੁਰੂ ਕੀਤਾ, ਉਹਨਾਂ ਨੇ ਦੋ ਤਿੰਨ ਟੌਪਿਕ ਕਰਾਏ, S Q L, programming, mining ਜਾਂ ਡਾਟਾ ਐਨਾਲਾਈਸਿਸ ਹੀ ਉਹਨਾਂ ਨੇ ਕਰਵਾਇਆ ਸ਼ੁਰੂ ਕੀਤਾ। ਪਰ ਕੁਝ ਉਹਨਾਂ ਨੇ ਪੰਜ ਸੌ ਰੁਪਈਏ ਦੀ ਕੀਮਤ ਰੱਖੀ ਸਾਰੀ, ਤੇ ਜਿਹੜੇ ਕਈ ਸਟੂਡੈਂਟਾਂ ਨੇ ਉਹਨਾਂ ਤੋਂ ਖਰੀਦ ਕੇ ਤੇ ਅਗਾੜੀ ਸੌ ਸੌ ਰੁਪਈਏ ਦੇ ਵੇਚਣੇ ਸ਼ੁਰੂ ਕਰਤੇ। ਕਿੱਡੀ ਬੇਸ਼ਰਮੀ ਦੀ ਗੱਲ ਆ, ਮੈਂ ਨਾਂ ਨਹੀਂ ਇੱਥੇ ਲੈਣਾ ਚਾਹੁੰਦਾ, ਇਹ ਨਾ ਸੋਚੋ, ਨਾਂ ਵੀ ਉਹਨਾਂ ਦੇ ਪਤਾ ਆ ਵੀ ਕਿੰਨਾ ਕਿੰਨਾ ਨੇ ਇਹ ਅਗਾੜੀ ਵੇਚੇ ਆ। ਕਈ ਤੇ ਚੈਨਲ ਵਾਲਿਆਂ ਨੇ ਵੀ ਵੇਚਣੇ ਸ਼ੁਰੂ ਕਰਤੇ, ਉਹਨਾਂ ਦੇ ਨੋਟਸ ਬਣਾਏ ਹੋਏ, ਬੜੀ ਮਿਹਨਤ ਸਦਕਾ ਉਹਨਾਂ ਨੇ ਬਣਾਏ ਆ, ਐਮਸੀਕਿਊ ਵੀ ਉਹਨਾਂ ਨੇ ਨਾਲ ਤਿਆਰ ਕੀਤੇ ਆ। ਇਹਦੇ ਵਿੱਚ ਇੱਕ ਜਿਹੜਾ ਬੰਦਾ ਮਿਹਨਤ ਕਰ ਰਿਹਾ ਉਹਦਾ ਫਿਰ ਮਨ ਜਿਹੜਾ ਵਾ ਉਹ ਟੁੱਟਦਾ ਵੀ ਕਿਉਂ ਇਦਾਂ ਕਰਦੇ ਲੋਕ। ਤੇ ਫਿਰ ਇਹਦੇ ਵਿੱਚ ਇੱਕ ਬੰਦੇ ਦਾ ਨੁਕਸਾਨ ਨਹੀਂ, ਸਾਰਿਆਂ ਦਾ ਨੁਕਸਾਨ ਹੁੰਦਾ। ਪਹਿਲੀ ਨੁਕਸਾਨ ਕਿੱਦਾਂ ਹੁੰਦਾ? ਪਹਿਲੀ ਤੇ ਗੱਲ, ਇੰਨਾ ਵਾਸਟ ਕੋਈ ਇੰਨਾ ਜਿਹੜਾ ਪੜ੍ਹ ਕੇ ਫਿਰ ਅਗਾੜੀ ਪੜ੍ਹਾਉਣਾ, ਉਹਨੂੰ ਲਿਖਣਾ, ਉਹਦੀਆਂ ਵੀਡੀਓ ਬਣਾਉਣੀਆਂ, ਇੱਦਾਂ ਕੋਈ ਨਹੀਂ ਕਰਦਾ। ਤੇ ਨਾ ਵੱਡੇ ਵੱਡੇ ਸੈਂਟਰਾਂ ਦੇ ਹੱਥ, ਇੰਸਟੀਚਿਊਟ ਦੇ ਹੱਥ ਖੜੇ ਨੇ ਇਹ ਸਬਜੈਕਟਾਂ ਦੇ ਉੱਤੇ, ਤੇ ਇਹਦੇ ਵਿੱਚ ਕੋਈ ਵੀ ਜਿਹੜਾ ਉਹ ਤਿਆਰੀ ਨਹੀਂ ਪ੍ਰੋਪਰ ਕਰਵਾ ਰਿਹਾ। ਪਰ ਉਹਨਾਂ ਨੇ ਸਾਰਿਆਂ ਨੂੰ ਤਿਆਰੀ ਕਰਵਾ ਰਹੇ, ਪਰ ਕੁਝ ਬੇਸ਼ਰਮ ਲੋਕਾਂ ਨੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਪਰ ਨਾਮ ਹੀ ਪਤਾ ਆ, ਪਰ ਕੁਝ ਬੇਸ਼ਰਮ ਲੋਕਾਂ ਨੇ ਉਹ ਵੀਡੀਓ ਜਿਹੜੇ ਪੰਜ ਸੌ ਰੁਪਈਏ ਦੇ ਲੈ ਕੇ ਅੱਗੇ ਸੌ ਸੌ ਰੁਪਈਏ ਦੇ ਵੇਚਣੇ ਜਿਹੜੇ ਉਹ ਸ਼ੁਰੂ ਕੀਤੇ। ਤੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਹੱਥ ਜੋੜ ਕੇ ਕਿ ਭਰਾ, ਜੇ ਉਹ ਤੁਹਾਨੂੰ ਸਾਰਿਆਂ ਨੂੰ ਕਰਵਾ ਰਹੇ ਆ ਕਰਵਾ ਰਹੇ ਆ ਸਾਰਿਆਂ ਨੂੰ ਤਿਆਰੀ, ਤੇ ਸਾਨੂੰ ਇਦਾਂ ਦਾ ਜਿਹੜਾ ਉਹ ਨਹੀਂ ਕਰਨਾ ਚਾਹੀਦਾ। ਬੜੀ ਘੱਟ ਕੀਮਤ ਦੇ ਉੱਤੇ ਕਰਵਾ ਰਹੇ ਆ। ਤੁਸੀਂ ਕਿਸੇ ਇੰਸਟੀਚਿਊਟ ਦੇ ਵਿੱਚ ਚਲੇ ਜਾਓ, ਮੈਨੂੰ ਨਹੀਂ ਲੱਗਦਾ ਵੀ ਉਹ ਪੰਦਰਾਂ ਵੀਹ ਹਜ਼ਾਰ ਤੋਂ ਘੱਟ ਫੀਸ ਲੈਣਗੇ। ਸੋ ਸਾਰਿਆਂ ਨੂੰ ਬੇਨਤੀ ਹੈ, ਜੇ ਤੁਹਾਡਾ ਪੰਜ ਸੌ ਰੁਪਈਏ ਦੇ ਵਿੱਚ ਸਰਨ ਡਿਆ ਵਾ, ਆਪਾਂ ਨੂੰ ਆਪਾਂ ਪੰਜ ਸੌ ਪੇ ਪਰ ਕਰਾਂਗੇ, ਆਪਾਂ ਨੂੰ ਕੋਈ ਏਡਾ ਫਰਕ ਨਹੀਂ ਪੈਣਾ, ਪਰ ਉਹਨਾਂ ਨੂੰ ਪੈਂਦਾ ਆ। ਸੋ ਸਾਰਿਆਂ ਨੂੰ ਬੇਨਤੀ ਇਹੀ ਆ ਕਿ ਆਪਾਂ ਨੂੰ ਸਾਰਿਆਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਵਾ ਕਿ ਉਹ ਜਿਹੜੀ ਸਾਨੂੰ ਇਹ ਅਗਲੇ ਜਿਹੜੇ ਸਾਡੇ ਆਉਣ ਵਾਲੇ ਪੇਪਰ ਨੇ, ਪੰਜਾਬ ਦੇ ਹਾਲੇ ਬਹੁਤ ਸਾਰੇ ਪੇਪਰ ਆਉਣ ਵਾਲੇ ਨੇ ਤੇ ਉਹਨਾਂ ਦੇ ਵਿੱਚ ਸਾਨੂੰ ਜਿਹੜੀ ਉਹ ਵਧੀਆ ਤਿਆਰੀ ਕਰਵਾ ਸਕਣ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਇੱਦਾਂ ਨਾ ਕਰਿਆ ਕਰੋ। ਜੇ ਕਿਸੇ ਨੇ ਮਿਹਨਤ ਕੀਤੀ ਆ ਤੇ ਉਹਦੀ ਮਿਹਨਤ ਦਾ ਜਿਹੜਾ ਵਾ ਵੀ ਮਿਹਨਤ ਨਹੀਂ ਆਪਾਂ ਰੱਖਦੇ, ਉਹਦੀ ਮਿਹਨਤ ਜਿਹੜੀ ਆ ਉਹਨੂੰ ਮਿਲਣੀ ਚਾਹੀਦੀ ਆ। ਆਪਾਂ ਇੱਦਾਂ ਕਿਉਂ ਕਰਦੇ ਆ? ਕਈ ਕੁੜੀਆਂ ਨੇ ਵੀ ਇੱਥੋਂ ਤੱਕ ਕੀਤਾ ਵੀ ਪੰਜਾਹ ਪੰਜਾਹ ਰੁਪਏ ਦੇ, ਸੌ ਸੌ ਰੁਪਏ ਦੇ ਅੱਗੇ ਵੇਚਣੇ ਸ਼ੁਰੂ ਕਰ ਦਿੱਤੇ ਸੋਸ਼ਲ ਮੀਡੀਆ ਦੇ ਉੱਤੇ। ਇੱਦਾਂ ਨਹੀਂ ਹੀ ਕਰਨਾ ਚਾਹੀਦਾ। ਉਹਨਾਂ ਨੇ ਮਿਹਨਤ ਕੀਤੀ ਆ, ਮਿਹਨਤ ਦਾ ਜਿਹੜਾ ਉਹਨਾਂ ਨੂੰ ਜਿਹੜਾ ਫਲ ਕਹਿ ਲਓ ਉਹਨਾਂ ਨੂੰ ਹੀ ਮਿਲਣਾ ਚਾਹੀਦਾ ਆ। ਸੋ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਿ ਇੱਦਾਂ ਨਾ ਕਰਿਓ। ਹੋਈਆਂ ਭੁੱਲਾਂ ਦੀ ਖਿਮਾ। ਧੰਨਵਾਦ।